ਸਤਿਗੁਰੂ ਪਾਤਸ਼ਾਹ ਜੀ ਨੇ Dusra Bachan ਜੋ ਗੁਰਸਿੱਖਾਂ ਨੂੰ ਉਪਦੇਸ਼ ਦਿੱਤਾ, ਉਹਦਾ ਜੋ ਸੰਬੰਧ ਹੈ ਉਹ ਕਿਰਤ ਦੇ ਨਾਲ ਹੀ ਜੁੜਿਆ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਦੂਸਰਾ ਬਚਨ ਕੀਤਾ ਕਿ ਦੇ ਦਸਵੰਦ ਗੁਰੂ ਕੇ ਰੂੜਾ, ਭਾਵ ਕਿ ਦਸਵਾਂ ਹਿੱਸਾ ਜੋ ਦਸਵੰਦ ਹੈ ਉਹ ਗੁਰੂ ਘਰ ਦੇਣਾ ਹੈ। ਕਿਉਂਕਿ ਗੁਰੂ ਪਿਆਰਿਓ, ਸਾਨੂੰ ਜੋ ਉਹ ਪਰਮੇਸ਼ਰ ਦਾਤਾਂ ਦੇ ਰਿਹਾ ਹੈ ਨਾ, ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ, ਏਕ ਭੀ ਨਾ ਦੇ ਦਸ ਭੀ ਹਿਰ ਲੈ, ਤੋ ਮੂੜਾ ਕੋਹ ਕਹਾ ਕਰੇ। ਸਤਿਗੁਰੂ ਪਾਤਸ਼ਾਹ ਜੀ ਦਾ ਖਾਲਸੇ ਨੂੰ ਹੁਕਮ ਹੈ ਕਿ ਐ ਖਾਲਸਾ ਜੀ, ਆਪ ਜੀ ਨੇ ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਜੋ ਦਸਵਾਂ ਹਿੱਸਾ ਹੈ ਉਹ ਆਪ ਜੀ ਨੇ ਗੁਰੂ ਕੇ ਲੰਗਰਾਂ ਵਿੱਚ ਪਾਉਣਾ, ਗੁਰੂ ਘਰ ਲੈ ਕੇ ਆਣਾ, ਤਾਂ ਕਿ ਪ੍ਰਚਾਰ ਤੇ ਪ੍ਰਸਾਰ ਦਾ ਕੰਮ ਜਿਹੜਾ ਹੈ ਉਹ ਚੱਲਦਾ ਰਹੇ। ਪਰ ਮਾਫ ਕਰਨਾ, ਅੱਜ ਦਾ ਮਨੁੱਖ ਦਸਵਾਂ ਹਿੱਸਾ ਤਾਂ ਕਿ ਉਹ ਗੁਰੂ ਕੋਲ ਵੀ ਗੁਰੂ ਦਾ ਹਿੱਸਾ ਵੀ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਭਾਈ ਨੰਦ ਲਾਲ ਜੀ ਦੇ ਬੜੇ ਸੋਹਣੇ ਬਚਨ ਨੇ ਇਹਦੇ ਬਾਬਤ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਕਹਿੰਦੇ ਦਸਵੰਦ ਗੁਰੂ ਨਹਿ ਦੇਵਈ ਝੂਠ ਬੋਲ ਜੋ ਖਾਏ। ਕਿ ਜਿਹੜਾ ਮਨੁੱਖ ਗੁਰੂ ਘਰ ਦੇ ਵਿੱਚ ਦਸਵੰਦ ਨਹੀਂ ਦਿੰਦਾ, ਝੂਠ ਬੋਲ ਜੋ ਖਾਏ, ਝੂਠ ਬੋਲਦਾ, ਜਿਵੇਂ ਕੋਈ ਚਲਿਆ ਗਿਆ ਕਿ ਫਲਾਣਾ ਸਿਆਂ ਆਹ ਕਾਰਜ ਕਰਨਾ ਗੁਰੂ ਘਰ ਦਾ ਤੇ ਇਤਨੀ ਮਾਇਆ ਦੀ ਜ਼ਰੂਰਤ ਹੈ, ਉਹ ਝੂਠ ਬੋਲ ਦਿੰਦਾ ਕਿ ਮੇਰੇ ਕੋਲ ਹੈ ਨਹੀਂ, ਜਾਂ ਮੈਂ ਕੱਲ੍ਹ ਦੇ ਦਿਆਂਗਾ, ਮੈਂ ਦੋ ਦਿਨਾਂ ਬਾਅਦ ਦੇ ਦਿਆਂਗਾ। ਤੇ ਭਾਈ ਨੰਦ ਲਾਲ ਸਿੰਘ ਜੀ ਕਹਿੰਦੇ ਨੇ, ਕਹਾ ਗੋਬਿੰਦ ਸਿੰਘ ਲਾਲ ਜੀ ਤਿਸ ਕਾ ਕਛ ਨਾ ਵਸਾਏ। ਕਿ ਐ ਮਹਾਰਾਜ ਜੀ, ਉਸ ਗੁਰਸਿੱਖ ਦਾ, ਉਸ ਬੰਦੇ ਦਾ ਕੋਈ ਵਸਾਹ ਨਹੀਂ ਹੈ, ਕਿਉਂਕਿ ਜਿਹੜਾ ਬੰਦਾ ਗੁਰੂ ਦਾ ਹਿੱਸਾ ਖਾ ਸਕਦਾ ਹੈ, ਜਿਹੜਾ ਬੰਦਾ ਗੁਰੂ ਦੇ ਨਾਲ ਦਗਾਬਾਜ਼ੀ ਕਰ ਸਕਦਾ ਹੈ, ਉਹ ਮਨੁੱਖ ਤੁਹਾਡੇ ਨਾਲ ਵੀ ਦਗਾਬਾਜ਼ੀ ਕਰ ਸਕਦਾ ਹੈ। ਜਿਹੜਾ ਗੁਰੂ ਦਾ ਹਿੱਸਾ ਖਾ ਸਕਦਾ ਹੈ, ਉਹ ਮਨੁੱਖ ਤੁਹਾਡਾ ਵੀ ਸੰਸਾਰ ਦੇ ਵਿੱਚ ਕੁਝ ਨਹੀਂ ਛੱਡੇਗਾ। ਇਸ ਕਰਕੇ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਆ ਨਾ, ਤੇ ਮਹਾਰਾਜ ਦੇ ਘਾਲ ਖਾਏ ਕਿਛ ਹੱਥੋਂ ਦੇ, ਭਾਵ ਇਹ ਹੈ ਕਿ ਜੇ ਤੂੰ ਕਿਰਤ ਕਮਾਈ ਕਰਨੀ ਹੈ ਨਾ ਇਹ ਮਨੁੱਖ, ਤੇ ਆਪਣੇ ਹੱਥੋਂ ਵੀ ਦੇਣਾ ਹੈ। ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ। ਹੱਥੋਂ ਦੇਣ ਦਾ ਭਾਵ ਹੈ ਕਿ ਦਾਨ ਪੁੰਨ ਕਰਨਾ ਹੈ, ਦਸਵੰਧ ਕੱਢਣਾ ਹੈ। ਕਿਉਂਕਿ ਮਹਾਰਾਜ ਕਹਿੰਦੇ ਨੇ, ਬਚਨ ਹੈ ਰਹਿਤਨਾਮਿਆਂ ਦੇ ਵਿੱਚ ਕਿ ਦਸ ਲੱਖ ਕਰ ਜੋ ਕਾਰ ਕਮਾਵੈ, ਭਾਵ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਜਿਹੜਾ ਕੰਮ ਕਰਦਾ ਨਾ, ਦਸ ਲੱਖ ਕਰ ਜੋ ਕਾਰ ਕਮਾਵੈ, ਤਾ ਕਰ ਧਨ ਜੋ ਘਰ ਮਹਿ ਆਵੈ, ਤਿਸ ਤੇ ਗੁਰ ਦਸੌਂਦ ਜੋ ਦੇਈ। ਭਾਵ ਉਹ ਜਿਹੜਾ ਧਨ ਘਰ ਵਿੱਚ ਆਉਂਦਾ ਤੇ ਉਸ ਧਨ ਤੋਂ ਬਾਅਦ ਜਿਹੜਾ ਗੁਰੂ ਘਰ ਦੇ ਵਿੱਚ ਦਸਵੰਧ ਦਿੰਦਾ ਨਾ, ਮਹਾਰਾਜ ਕਹਿੰਦੇ ਸਿੱਖ ਸੋ ਯਸ ਬਹੁ ਜਗ ਮੈਂ ਲਈ। ਉਹ ਜਿਹੜਾ ਸਿੱਖ ਹੈ ਨਾ, ਉਹ ਇਸ ਲੋਕ ਵਿੱਚ ਵੀ ਉਹਦੀ ਜੈ ਜੈਕਾਰ ਹੈ ਤੇ ਪਰਲੋਕ ਦੇ ਵਿੱਚ ਵੀ ਜੈ ਜੈਕਾਰ ਹੈ। ਮੁਸਲਮਾਨਾਂ ਦੇ ਜਦੋਂ ਗ੍ਰੰਥਾਂ ਨੂੰ ਪੜ੍ਹੀਏ ਨਾ, ਤੇ ਮੁਸਲਮਾਨਾਂ ਦੇ ਗ੍ਰੰਥਾਂ ਦੇ ਵਿੱਚ ਵੀ ਜਿਹੜਾ ਦਸਵੰਧ ਹੈ ਉਹ ਦੇਣ ਦੀ ਉਹਨਾਂ ਨੇ ਆਗਿਆ ਦਿੱਤੀ ਹੈ ਤੇ ਉਹਨਾਂ ਨੇ ਇਸ ਦਸਵੰਧ ਨੂੰ ਉਹ ਜਗਾਤ ਦਾ ਨਾਮ ਦਿੰਦੇ ਨੇ। ਜੇਕਰ ਬਾਈਬਲ ਧਰਮ ਨੂੰ ਵਿਚਾਰੀਏ ਤੇ ਬਾਈਬਲ ਧਰਮ ਦੇ ਅੰਦਰ ਵੀ ਦਸਵੰਧ ਦਾ ਜ਼ਿਕਰ ਆਉਂਦਾ ਹੈ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਬਚਨ ਤਾਂ ਕੀਤਾ ਕਿ ਭਾਈ ਜਿਹੜੀ ਗੁਰੂ ਦੀ ਗੋਲਕ ਹੈ ਉਹ ਗਰੀਬ ਦਾ ਮੂੰਹ ਹੈ। ਗਰੀਬ ਦਾ ਮੂੰਹ ਮਤਲਬ ਇਹ ਹੈ ਕਿ ਰੱਜੇ ਨੂੰ ਰਜਾਣਾ ਨਹੀਂ। ਅੱਜ ਕੱਲ੍ਹ ਅਸੀਂ ਆਮ ਗੁਰਦੁਆਰਿਆਂ 'ਚ ਦੇਖਦੇ ਹਾਂ, ਵੱਡਿਆਂ ਵੱਡਿਆਂ ਸਥਾਨਾਂ 'ਤੇ ਦੇਖਦੇ ਹਾਂ ਕਿ ਬਾਹਰ ਅੰਦਰ ਸੰਗਤ ਤਾਂ ਛਕਣ ਵਾਲੀ ਬੈਠੀ ਹੈ, ਪਰ ਬਾਹਰ ਜੇ ਕੋਈ ਭਿਖਾਰੀ ਹੁੰਦਾ, ਕੋਈ ਗਰੀਬ ਹੁੰਦਾ, ਉਹਨੂੰ ਮੰਦਰ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ, ਉਹਨੂੰ ਗੁਰਦੁਆਰੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ ਕਿ ਤੇਰਾ ਅੰਦਰ ਆਣਾ ਮਨ੍ਹਾ ਹੈ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰੂ ਪਿਆਰਿਓ, ਜੇਕਰ ਸਤਿਗੁਰਾਂ ਨੇ ਇਹ ਖੇਡ ਵਰਤਾਈ ਤੇ ਮਹਾਰਾਜ ਜੀ ਨੇ ਵੀ ਵੀਹ ਰੁਪਈਏ ਦਾ ਪਹਿਲਾਂ ਉਹ ਲੰਗਰ ਉਹਨਾਂ ਭੁੱਖੇ ਸਾਧੂਆਂ ਨੂੰ ਛਕਾਇਆ, ਕਿਉਂਕਿ ਮਹਾਰਾਜ ਕਹਿੰਦੇ ਗੁਰੂ ਦੀ ਜੋ ਗੋਲਕ ਹੈ ਭਾਈ ਉਹ ਗਰੀਬ ਦਾ ਮੂੰਹ ਹੈ। ਸੋ ਸਤਿਗੁਰੂ ਪਾਤਸ਼ਾਹ ਜਦੋਂ ਦਸਮ ਗ੍ਰੰਥ ਦੀ ਬਾਣੀ ਨੂੰ ਪੜ੍ਹਦੇ ਆ ਨਾ, ਤੇ ਦਸਮ ਗ੍ਰੰਥ ਮਹਾਰਾਜ ਜੀ ਦੀ ਬਾਣੀ ਦੇ ਅੰਦਰ ਜ਼ਿਕਰ ਆਉਂਦਾ ਹੈ। ਮਹਾਰਾਜ ਕਹਿੰਦੇ ਬਾਬੇ ਕੇ ਬਾਬਰ ਕੇ ਦੋ ਆਪ ਕਰੈ ਪਰਮੇਸ਼ਰ ਸੋ, ਕਿ ਭਾਵ ਇੱਕ ਬਾਬੇ ਦੇ ਨੇ ਜੋ ਗੁਰੂ ਘਰ ਨੂੰ ਕਿਹਾ ਗਿਆ ਤੇ ਇੱਕ ਬਾਬਰ ਕੇ ਜੋ ਮੁਗਲਾਂ ਨੂੰ ਕਿਹਾ ਗਿਆ। ਕਹਿੰਦੇ ਆਪ ਕਰੈ ਪਰਮੇਸ਼ਰ ਸੋ, ਕਹਿੰਦੇ ਇਹਨਾਂ ਨੂੰ ਆਪ ਉਸ ਅਕਾਲ ਪੁਰਖ ਪਰਮੇਸ਼ਰ ਨੇ ਹੀ ਥਾਪਿਆ। ਕਹਿੰਦੇ ਦੀਨ ਸਾਹ ਇਨ ਕੋ ਪਹਿਚਾਨੋ, ਦੁਨੀ ਪਤ ਉਨ ਕੋ ਅਨੁਮਾਨੋ। ਦੀਨ ਦੇ ਪਾਤਸ਼ਾਹ ਜੋ ਨੇ ਉਹ ਧੰਨ ਗੁਰੂ ਨਾਨਕ ਦਾ ਦਰਬਾਰ ਹੈ, ਤੇ ਦੁਨੀ ਪਤ ਭਾਵ ਦੁਨੀਆ ਦੇ ਰਾਜੇ ਇਹ ਬਾਬਰ ਕਿਆਂ ਨੂੰ ਕਿਹਾ ਗਿਆ। ਮਹਾਰਾਜ ਕਹਿੰਦੇ ਜੋ ਬਾਬੇ ਕੋ ਦਾਨ ਨਾ ਦੇ ਹੈ, ਕਹਿੰਦੇ ਜਿਹੜਾ ਬਾਬੇ ਦੇ ਘਰ ਵਿੱਚ ਦਾਨ ਨਹੀਂ ਨਾ ਦੇਗਾ, ਤਿੰਨ ਤੇ ਗਹਿ ਬਾਬਰ ਕੇ ਲੈ ਹੈ, ਦੇਹ ਦੇ ਤਿੰਨ ਕੋ ਬੜੀ ਸਜਾਏ, ਪੁੰਨ ਲੈ ਹੈ ਗ੍ਰਹਿ ਲੂਟ ਬਣਾਏ। ਕਹਿੰਦੇ ਜਿਹੜਾ ਮਨੁੱਖ ਫਿਰ ਦਾਨ ਪੁੰਨ ਨਹੀਂ ਨਾ ਕਰੇਗਾ, ਕਹਿੰਦੇ ਉਹਨਾਂ ਨੂੰ ਫਿਰ ਇਹ ਜਿਹੜੇ ਬਾਬਰ ਦੇ ਨੇ ਉਹ ਲੁੱਟ ਕੇ ਲੈ ਜਾਣਗੇ। ਧਿਆਨ ਦੇਣਾ ਗੁਰਮੁਖੋ, ਸ਼ਾਸਤਰਾਂ ਦੇ ਵਿੱਚ ਬਚਨ ਇਹ ਆਉਂਦਾ ਹੈ ਕਿ ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪਿਆਗ। ਧਰਮ ਦੇ ਧਨ ਦੇ ਚਾਰ ਪਾਰਟਨਰ ਮੰਨੇ ਨੇ, ਔਰ ਇਹ ਜਿਹੜੇ ਚਾਰ ਪਾਰਟਨਰ ਨੇ, ਚਾਰ ਭਾਗੀਦਾਰ ਨੇ, ਜੇਕਰ ਕੋਈ ਮਨੁੱਖ ਆਪਣੇ ਧਨ ਨੂੰ ਧਰਮ ਵਾਲੇ ਪਾਸੇ ਨਹੀਂ ਲਾਉਂਦਾ। ਇਹ ਚਾਰ ਜਿਹੜੇ ਪਾਰਟਨਰ ਨੇ, ਪਹਿਲਾ ਧਰਮ ਹੈ, ਦੂਸਰਾ ਚੋਰ ਹੈ, ਤੀਸਰਾ ਰਾਜਾ ਹੈ ਤੇ ਚੌਥਾ ਅਗਨੀ ਹੈ। ਜੇਕਰ ਕੋਈ ਮਨੁੱਖ ਧਨ ਨੂੰ ਧਰਮ ਵਾਲੇ ਪਾਸੇ ਨਹੀਂ ਲਾਉਂਦਾ ਤੇ ਸ਼ਾਸਤਰ ਕਹਿੰਦੇ ਨੇ ਕੋਪੈ ਤਰਾਪੈ ਭਰਾਤ ਤਰੈ ਕਰੇ ਜੋ ਚੇਸ਼ਟਾ ਤਿਆਗ। ਕਹਿੰਦੇ ਉਹ ਜਿਹੜੇ ਫਿਰ ਤਿੰਨ ਭਰਾ ਨੇ ਨਾ, ਉਹ ਨਾਰਾਜ਼ ਹੋ ਜਾਂਦੇ ਨੇ। ਫਿਰ ਨਾਰਾਜ਼ ਹੋ ਜਾਂਦੇ ਨੇ ਤੇ ਕੀ ਦੇਖਦੇ ਆ, ਫਿਰ ਜਾਂ ਤਾਂ ਉਸ ਧਨ ਨੂੰ ਚੋਰ ਲੈ ਜਾਂਦੇ ਨੇ ਤੇ ਜਾਂ ਫਿਰ ਰਾਜਾ ਟੈਕਸ ਲਗਾ ਕੇ ਲੈ ਜਾਂਦਾ ਹੈ। ਤੇ ਫਿਰ ਆਪਾਂ ਕਈ ਵਾਰ ਆਮ ਵੇਖਦੇ ਆ ਕਿ ਉਹ ਜਿਹੜਾ ਧਨ ਹੈ ਉਹ ਅਗਨੀ ਦੀ ਭੇਟਾ ਹੋ ਜਾਂਦਾ ਹੈ। ਸੋ ਮਨੁੱਖ ਦੇ ਇਹ ਧਨ ਦੀ ਖੇਡ ਤਾਂ ਐਸੀ ਹੈ, ਮਾਇਆ ਦੀ ਖੇਡ ਐਸੀ ਹੈ ਕਿ ਬੰਦਾ ਯਤਨ ਬਹੁਤ ਕਰਦਾ ਧਨ ਕਮਾਉਣ ਵਾਸਤੇ, ਬੜੀਆਂ ਖੇਡਾਂ ਵਰਤਾਉਂਦਾ, ਭਾਵ ਬਹੁ ਪਰਪੰਚ ਕਰ ਪਰ ਧਨ ਲਿਆਵੈ, ਬਹੁਤ ਯਤਨ ਪ੍ਰਾਣੀ ਕਰੈ। ਮਨੁੱਖ ਬੜੇ ਯਤਨ ਕਰਦਾ ਕਿ ਮੇਰੇ ਕੋਲ ਧਨ ਆ ਜਾਵੇ, ਮੇਰੇ ਕੋਲ ਮਾਇਆ ਆ ਜਾਵੇ, ਅਤ ਕਲੇਸ਼ਤਾ ਹੇਤ ਕਿ ਮੇਰੇ ਕੋਲ ਧਨ ਇਕੱਠਾ ਹੋ ਜਾਵੇ। ਪਰ ਜਦੋਂ ਮਨੁੱਖ ਕੋਲ ਧਨ ਨਹੀਂ ਹੁੰਦਾ, ਦੇਖੋ ਗੁਰਮੁਖੋ, ਧਨ ਤਾਂ ਸਦੀਵ ਕਾਲ ਦੁੱਖ ਦਿੰਦਾ ਹੈ। ਜਦੋਂ ਮਨੁੱਖ ਕੋਲ ਧਨ ਨਹੀਂ, ਮਨੁੱਖ ਉਦੋਂ ਵੀ ਦੁਖੀ ਹੈ। ਹੁਣ ਮਨੁੱਖ ਦੇ ਕੋਲ ਧਨ ਆ ਗਿਆ ਤੇ ਹੁਣ ਉਹਨੂੰ ਇਸ ਗੱਲ ਦਾ ਦੁੱਖ ਪੈ ਜਾਂਦਾ ਹੈ ਕਿ ਮੈਂ ਇਸ ਧਨ ਨੂੰ ਰੱਖਾਂ ਕਿੱਥੇ, ਜੁਰੇ ਤਾਂ ਰੱਛਾ ਨਿਪਟ। ਭਾਵ ਜੇ ਹੁਣ ਜੁੜ ਗਿਆ, ਇਹਨੂੰ ਮੈਂ ਰੱਖਾਂ ਕਿਤੇ, ਰੱਖਣ ਦਾ ਡਰ ਹੈ ਤੇ ਜਾਏ ਤਾਂ ਪ੍ਰਾਣ ਸਮੇਤ। ਜੇ ਕਿਤੇ ਕੋਈ ਉਹਨੂੰ ਘਾਟਾ ਪੈ ਗਿਆ ਕਿਸੇ ਵਪਾਰ ਦੇ ਅੰਦਰ, ਆਪਾਂ ਆਮ ਸੁਣਦੇ ਆ ਕਿ ਵੱਡੇ ਵੱਡੇ ਵਪਾਰੀ ਘਾਟਾ ਪਿਆ, ਅਟੈਕ ਹੋਇਆ, ਇਹ ਸੰਸਾਰ ਤੋਂ ਚਲੇ ਜਾਂਦੇ ਨੇ। ਇਹ ਐਸੀ ਮਾਇਆ ਹੈ ਕਿ ਜਦੋਂ ਜਾਂਦੀ ਹੈ ਫਿਰ ਸੰਸਾਰ ਤੋਂ ਲੈ ਜਾਂਦੀ ਹੈ। ਗੁਰਮੁਖੋ, ਮਾਇਆ, ਇੱਕ ਕਵੀ ਨੇ ਬੜਾ ਸੋਹਣਾ ਕੁੰਡਲੀਆ ਛੰਦ ਲਿਖਿਆ ਕਿ ਮਾਇਆ ਕੇ ਦੋਏ ਦਾਉ ਹੈ, ਦੋਏ ਕਰਹਿ ਯੁਤਮਾਰ, ਆਏ ਤੇ ਬੋਰਾਏ ਨਰ, ਜਾਏ ਤੇ ਕਰੇ ਖੁਆਰ, ਜਾਏ ਤੇ ਕਰੇ ਖੁਆਰ, ਮਰੇ ਨਰ ਝੂਰ ਝੂਰ ਕੇ, ਆਏ ਬਧੇ ਹੰਕਾਰ, ਤੁਰੇ ਨਰ ਘੂਰ ਘੂਰ ਕੇ, ਬੇਬਚਾਰੀ ਦੁਹਕਾਰ, ਸਾਰ ਸੰਤਨ ਫਰਮਾਇਆ, ਮੂਰਖ ਕੋ ਦੁਖ ਦੇਤ ਆਵਤੀ ਜਾਤੀ ਮਾਇਆ। ਭਾਵ ਜਿਹੜੇ ਬੰਦੇ ਮੂਰਖਪੁਣ ਬਣ ਕੇ ਕਿ ਇਹ ਸਾਡਾ ਧਨ ਹੈ, ਇਹ ਮੇਰੀ ਮਾਇਆ ਹੈ, ਉਹ ਧਰਮ ਵਾਲੇ ਪਾਸੇ ਧਨ ਨੂੰ ਨਹੀਂ ਨਾ ਲਾਉਂਦੇ, ਉਹਨਾਂ ਬੰਦਿਆਂ ਨੂੰ ਇਹ ਜਿਹੜੀ ਮਾਇਆ ਹੈ ਉਹ ਦੁੱਖ ਹੀ ਦਿੰਦੀ ਹੈ। ਘਰ ਦੇ ਵਿੱਚ ਨੁਕਸਾਨ ਹੋ ਗਿਆ, ਕਦੇ ਕੋਈ ਐਕਸੀਡੈਂਟ ਹੋ ਗਿਆ, ਕਦੇ ਕੋਈ ਉਹਨਾਂ ਦੇ ਉੱਪਰ ਕੇਸ ਪੈ ਗਿਆ, ਇੱਦਾਂ ਦੇ ਕਾਰਨ ਇੱਦਾਂ ਦੀਆਂ ਖੇਡਾਂ ਉਹਨਾਂ ਦੇ ਘਰਾਂ ਦੇ ਵਿੱਚ ਵਰਤਦੀਆਂ ਰਹਿੰਦੀਆਂ ਨੇ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ, ਭਾਈ ਜੋ ਆਪਣੀ ਕਬ ਕਰੋ ਕਮਾਈ, ਕਿ ਹੇ ਗੁਰਸਿੱਖਾ, ਹੇ ਪਿਆਰਿਆ, ਤੂੰ ਆਪਣੀ ਜਦੋਂ ਵੀ ਭਾਵੇਂ ਥੋੜੀ ਬਹੁਤੀ ਕਮਾਈ ਕਰੇਗਾ ਨਾ, ਗੁਰਹਿਤ ਦੇਹੋ ਦਸਵੰਦ ਬਣਾਈ, ਭਾਵ ਤੂੰ ਜਿਹੜਾ ਦਸਵੰਦ ਹੈ ਉਹ ਗੁਰੂ ਦੇ ਘਰ ਦੇ ਵਿੱਚ ਜ਼ਰੂਰ ਦੇ ਕੇ ਆਣਾ ਹੈ। ਇਹ ਗੁਰੂ ਘਰ ਦਾ ਸਿਧਾਂਤ ਹੈ। ਸੋ ਗੁਰਮੁਖੋ, ਇਹ ਦਸਵੰਦ ਧਨ ਦੇ ਬਾਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਬੜੇ ਸੋਹਣੇ ਬਚਨ ਲਿਖੇ ਨੇ ਸਰਬਲੋਕ ਗ੍ਰੰਥ ਮਹਾਰਾਜ ਜੀ ਦੇ ਅੰਦਰ।
ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਧਨ ਤਨ ਧਨ ਕੋ ਭਾਖੀਐ, ਜਾ ਕਾ ਜਗਤ ਗੁਲਾਮ, ਯਹ ਨਿਰਖਤ ਸਭ ਹੀ ਫਿਰ ਹੈ ਸਭ ਹੀ ਕਰਤ ਸਲਾਮ। ਠੀਕ ਹੈ ਕਿ ਮਾਇਆ ਗੁਜਰਾਨ ਹੈ, ਮਾਇਆ ਤੋਂ ਬਿਨਾਂ ਗੁਜ਼ਾਰਾ ਨਹੀਂ ਚੱਲਦਾ, ਮਾਇਆ ਤੋਂ ਬਿਨਾਂ ਸਾਡੇ ਕੰਮ ਨਹੀਂ ਚੱਲਦੇ, ਹਰੇਕ ਕੰਮ ਵਾਸਤੇ ਸਾਨੂੰ ਮਾਇਆ ਦੀ ਜ਼ਰੂਰਤ ਹੈ, ਪਰ ਪੈਸਾ ਸਭ ਕੁਝ ਨਹੀਂ ਹੈ। ਦਾਸ ਨੇ ਕਈ ਐਸੇ ਮਨੁੱਖ ਵੀ ਵੇਖੇ ਨੇ ਜਿਹੜੇ ਗੁਰਮੁਖੋ ਨੌ ਹਿੱਸੇ ਦਸਵੰਧ ਗੁਰੂ ਦੇ ਘਰ ਵਿੱਚ ਭੇਜਦੇ ਨੇ ਤੇ ਇੱਕ ਹਿੱਸੇ ਦੇ ਨਾਲ ਉਹ ਮਨੁੱਖ ਆਪਣਾ ਗੁਜ਼ਾਰਾ ਕਰਦੇ ਨੇ। ਉਹਨਾਂ ਦਾ ਘਰ ਦਾ ਵੀ ਪਾਲਣ ਪੋਸ਼ਣ ਹੋ ਰਿਹਾ, ਉਹਨਾਂ ਦੇ ਬੱਚੇ ਵੀ ਪੜ੍ਹ ਰਹੇ ਨੇ, ਕਿਉਂਕਿ ਦਸਵੰਧ ਦੇ ਵਿੱਚ ਗੁਰਮੁਖੋ ਬਹੁਤ ਜ਼ਿਆਦਾ ਤਾਕਤ ਹੈ। ਪਰ ਅੱਜ ਦਾ ਸਮਾਂ ਦਸਵੰਧ ਦੇਖੇ ਦੇਣਾ ਬਣਦਾ ਹੈ ਕਿ ਅਸੀਂ ਦਸਵੰਧ ਸਹੀ ਜਗ੍ਹਾ ਦੇ ਰਹੇ ਹਾਂ ਕਿ ਗਲਤ ਜਗ੍ਹਾ ਦੇ ਰਹੇ ਹਾਂ। ਜਿਵੇਂ ਆਪਾਂ ਕਿਸੇ ਖੇਤ ਦੇ ਅੰਦਰ ਕੋਈ ਵਧੀਆ ਜ਼ਮੀਨ ਹੋਵੇ ਤੇ ਉਸ ਵਧੀਆ ਜ਼ਮੀਨ ਦੇ ਅੰਦਰ ਉਹ ਵੱਤ ਆਈ ਹੋਵੇ, ਉਹਦੇ ਅੰਦਰ ਜੇਕਰ ਕੋਈ ਬੀਜ ਬੀਜ ਦਈਏ ਤੇ ਉਹ ਜਿਹੜਾ ਬੀਜ ਹੈ ਉਹ ਫਲੀ ਭਰਪੂਤ ਹੋ ਜਾਵੇਗਾ, ਉਹ ਵੱਡਾ ਹੋ ਜਾਵੇਗਾ, ਉਹਦੇ ਅੰਦਰ ਫਲ ਲੱਗਣਗੇ, ਫੁੱਲ ਲੱਗਣਗੇ। ਜਿਵੇਂ ਵਿਦਵਾਨ ਕਹਿੰਦਾ, ਫਲੀ ਭੂਤ ਦਾਨੰ ਸੁਭੰਗ ਪਾਤਰ ਦਿਓ, ਜਥਾ ਬੀਜ ਬੋਇਓ ਸੋ ਖੇਤਰੈ ਅਖੋਇਓ। ਭਾਵ ਕਿ ਜਿਹੜਾ ਕਹਿੰਦੇ ਉਹ ਫਲੀਭੂਤ ਹੁੰਦਾ ਦਾਨ, ਜਿਹੜਾ ਕਿਸੇ ਸੁਭੰਗ ਸ੍ਰੇਸ਼ਟ ਪਾਤਰ ਨੂੰ ਦਿੱਤਾ, ਕਿਸੇ ਲੋੜਵੰਦ ਨੂੰ ਦਿੱਤਾ, ਉਹ ਭਾਵ ਚੰਗੀ ਜ਼ਮੀਨ ਦੇ ਵਿੱਚ ਬੀਜ ਬੋਣ ਵਾਲਾ ਕੰਮ ਹੈ। ਕਹਿੰਦੇ ਕੁਪਾਤਰ ਮਝਾਰੀ ਦਇਓ ਦਾਨ ਐਸੇ। ਕਹਿੰਦੇ ਜੇ ਕਿਸੇ ਕੁਪਾਤਰ, ਕਿਸੇ ਅਨ ਅਧਿਕਾਰੀ ਨੂੰ ਦਾਨ ਦੇ ਦਿੱਤਾ, ਕੁਖੇਤਰੇ ਮਝਾਰੀ ਬੋਇਓ ਬੀਜ ਜੈਸੇ। ਕਹਿੰਦੇ ਜਿਵੇਂ ਕਿਸੇ ਮਾੜੀ ਜ਼ਮੀਨ ਦੇ ਅੰਦਰ ਬੀਜ ਬੀਜ ਦਿੱਤਾ, ਨਾ ਤਾਂ ਉਹ ਜ਼ਮੀਨ ਕੰਮ ਦੀ, ਤੇ ਜਿਹੜਾ ਬੀਜ ਬੀਜਾਂਗੇ ਉਹ ਵੀ ਸਾਡੇ ਕੋਲੋਂ ਦੂਰ ਚਲਾ ਜਾਣਾ ਹੈ, ਸਾਨੂੰ ਉਹ ਵੀ ਗਵਾ ਬੈਠਣਾ ਹੈ ਆਪਾਂ। ਇਸ ਕਰਕੇ ਇੱਕ ਵਾਰ ਕਬੀਰ ਜੀ ਨੇ ਨਾ, ਕੋਈ ਬੰਦਾ ਆਇਆ ਲੋੜਵੰਦ, ਕਹਿੰਦਾ ਕਬੀਰ ਜੀ ਮੈਂ ਗਰੀਬ ਆ, ਮੈਨੂੰ ਸੂਤ ਦੇ ਦਿਓ। ਤੇ ਕਬੀਰ ਜੀ ਨੇ ਉਹਨੂੰ ਗਰੀਬ ਸਮਝ ਕੇ ਕਿ ਤਨ ਦਾ ਕੱਪੜਾ ਬਣਾ ਲਏਗਾ, ਉਹਨੂੰ ਸੂਤ ਦੇ ਦਿੱਤਾ। ਤੇ ਗੁਰਮੁਖੋ ਉਹ ਉਸ ਸੂਤ ਦਾ ਕੀ ਕੀਤਾ, ਉਹਨੇ ਜਾਲ ਬਣਾ ਕੇ ਉਹ ਫਿਰ ਜਾ ਕੇ ਸਮੁੰਦਰ ਤੇ ਨਦੀ ਕਿਨਾਰੇ ਮੱਛੀਆਂ ਫੜਿਆ ਕਰੇ, ਮੱਛੀਆਂ ਫੜ ਕੇ ਮਾਰ ਕੇ ਉਹ ਆਪਣਾ ਵੇਚ ਕੇ ਗੁਜ਼ਾਰਾ ਕਰਨ ਲੱਗ ਗਿਆ। ਕਬੀਰ ਜੀ ਦੇ ਕੋਲ ਆਇਆ, ਕਹਿੰਦਾ ਆਪ ਜੀ ਨੇ ਬੜਾ ਪਰਉਪਕਾਰ ਕੀਤਾ, ਬੜਾ ਭਲਾ ਕੀਤਾ ਸੀ, ਜੋ ਆਪ ਜੀ ਨੇ ਮੈਨੂੰ ਉਹ ਸੂਤ ਦਿੱਤਾ, ਮੇਰੀ ਤੇ ਰੋਜੀ ਰੋਟੀ ਚੱਲ ਗਈ। ਕਹਿੰਦੇ ਕਿੱਦਾਂ ਭਾਈ, ਕਿਵੇਂ ਹੋ ਗਿਆ? ਕਹਿੰਦੇ ਏਦਾਂ ਏਦਾਂ ਮੈਂ ਮੱਛੀਆਂ ਫੜਦਾ ਤੇ ਮੈਂ ਵੇਚਦਾ। ਉੱਥੇ ਫਿਰ ਕਬੀਰ ਜੀ ਨੇ ਇਹ ਬਚਨ ਲਿਖਿਆ, ਕਬੀਰ ਪਾਪੀ ਕੋ ਦੋਜ਼ਖ ਨਹੀਂ, ਧਰਮੀ ਦੋਜ਼ਖ ਜਾਏ। ਕਹਿੰਦੇ ਪਾਪ ਕਰਨ ਵਾਲੇ ਨੂੰ ਕਹਿੰਦੇ ਨੇ ਕੋਈ ਨਰਕਾਂ ਨੂੰ ਨਹੀਂ ਜਾਂਦਾ, ਜਿਹੜਾ ਬੰਦਾ ਧਰਮ ਦਾ ਕੰਮ ਕਰਦਾ ਉਹੀ ਨਰਕਾਂ ਨੂੰ ਜਾਏਗਾ। ਕਿਉਂਕਿ ਉਹਨੂੰ ਜਾਲ ਬਣਾਉਣ ਵਾਸਤੇ ਜਿਹੜਾ ਸੂਤ ਦਿੱਤਾ ਸੀ ਉਹ ਕਬੀਰ ਜੀ ਨੇ ਦਿੱਤਾ ਸੀ। ਕਹਿੰਦੇ ਐਸੇ ਹਿਰਦੈ ਵਿਚਾਰ ਕੈ ਮਤ ਕੋਈ ਧਰਮ ਕਮਾਏ। ਕਹਿੰਦੇ ਜੇ ਦਾਨ ਦੇਣਾ ਨਾ ਦਾਨ, ਉਹ ਆਪਾਂ ਅਧਿਕਾਰੀ ਦੇਖ ਕੇ ਦੇਣਾ। ਸੋ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡਾ ਪੁੰਨ ਹੀ ਇਹ ਹੈ ਕਿ ਜੇਕਰ ਆਪ ਜੀ ਦਸਵੰਧ ਕੱਢਦੇ ਹੋ ਨਾ, ਆਹ ਦੇਖੋ ਥਾਂ ਥਾਂ ਤੇ ਗਰੀਬ ਬੱਚੇ, ਲੋੜਵੰਦ ਬੱਚੇ ਜਿਹੜੇ ਤੁਰੇ ਫਿਰਦੇ ਨੇ, ਜਿਨ੍ਹਾਂ ਨੂੰ ਅੱਜ ਵਿੱਦਿਆ ਦੀ ਲੋੜ ਹੈ, ਜਿਨ੍ਹਾਂ ਨੂੰ ਅੱਜ ਐਜੂਕੇਸ਼ਨ ਦੀ ਲੋੜ ਹੈ। ਤੁਸੀਂ ਹਸਪਤਾਲਾਂ ਵਿੱਚ ਚਲੇ ਜਾਓ, ਐਸੇ ਐਸੇ ਮਰੀਜ਼ ਮਿਲਣਗੇ ਜਿਨ੍ਹਾਂ ਦਾ ਕੋਈ ਅੱਗੇ ਨਹੀਂ, ਕੋਈ ਪਿੱਛੇ ਨਹੀਂ, ਕੋਈ ਇਲਾਜ ਨਹੀਂ ਕਰਾਉਂਦਾ, ਕੋਈ ਉਹਨਾਂ ਨੂੰ ਦਵਾਈ ਨਹੀਂ ਦਵਾਉਂਦਾ। ਸੋ ਤੁਹਾਡਾ ਇਹ ਜਿਹੜਾ ਧਨ ਹੈ ਉਸ ਪਾਸੇ ਲੱਗਿਆ ਸਫਲਾ ਹੈ ਜਦੋਂ ਤੁਸੀਂ ਦਸਵੰਧ ਕਿਸੇ ਅਧਿਕਾਰੀ ਨੂੰ ਦੇ ਕਰਕੇ ਆਓਗੇ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਧਨ ਹੈ ਭਾਈ ਉਸ ਨੂੰ ਗੁਰੂ ਦੀ ਗੋਲਕ ਕਿਹਾ ਹੈ। ਸਤਵੇਂ ਪਾਤਸ਼ਾਹ ਦੇ ਸਮੇਂ ਦੇਖੋ ਕਿ ਇਸ ਦਸਵੰਧ ਦੇ ਵਿੱਚ ਤਾਕਤ ਕੀ ਹੈ। ਇੱਕ ਗੁਰਸਿੱਖ ਜਿਹੜਾ ਰੋਜ਼ ਗੁਰੂ ਘਰ ਜਾਇਆ ਕਰਦਾ, ਬਾਣੀ ਪੜ੍ਹਿਆ ਕਰਦਾ, ਉਹਦੇ ਘਰ ਦੇ ਅੰਦਰ ਦਾਣਿਆਂ ਦਾ ਢੇਰ ਪਿਆ। ਇੱਕ ਚਿੜਾ ਤੇ ਚਿੜੀ ਉਸ ਘਰ ਵਿੱਚ ਰਹਿੰਦੇ, ਬੜੇ ਉੱਜਲ ਸੰਸਕਾਰ ਉਹਨਾਂ ਦੇ ਹਿਰਦੇ ਵਿੱਚ ਸਨ। ਕੀ ਕਰਿਆ ਕਰਨਾ, ਉਹਨਾਂ ਨੇ ਰੋਜ਼ ਇੱਕ ਦਾਣਾ ਚੁੱਕਣਾ ਤੇ ਗੁਰੂ ਘਰ ਦੇ ਲੰਗਰਾਂ ਵਿੱਚ ਜਾ ਕੇ ਛੱਡ ਕੇ ਆ ਜਾਣਾ। ਉਸ ਤੋਂ ਬਾਅਦ ਹੌਲੀ ਹੌਲੀ ਉਹ ਪਰਿਵਾਰ ਅਮੀਰ ਹੋ ਗਿਆ, ਅਮੀਰ ਬਣ ਗਿਆ, ਵਧੀਆ ਮਕਾਨ ਬਣਾ ਲਏ। ਤੇ ਜਦੋਂ ਹੁਣ ਪੱਕੇ ਮਕਾਨ ਬਣਾ ਲਏ, ਉਹ ਕੱਚਿਆਂ ਘਰਾਂ ਦੇ ਵਿੱਚ ਰਹਿਣ ਵਾਲਾ ਜਿਹੜਾ ਚਿੜੀ ਤੇ ਚਿੜਾ ਸੀ ਉਹ ਉੱਥੋਂ ਚਲੇ ਗਏ। ਹੁਣ ਜਦੋਂ ਮਕਾਨ ਪੱਕੇ ਬਣ ਗਏ, ਹੌਲੀ ਹੌਲੀ ਉਹ ਗੁਰਸਿੱਖ ਫੇਰ ਗਰੀਬ ਹੋ ਗਿਆ। ਜਦੋਂ ਸੱਤਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਗਿਆ, ਕਹਿੰਦਾ ਮਹਾਰਾਜ ਇਹ ਕੀ ਖੇਡ ਵਾਪਰੀ ਹੈ? ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਤੇਰੇ ਘਰ ਦੇ ਵਿੱਚ ਇੱਕ ਚਿੜੀ ਤੇ ਚਿੜਾ ਸੀ, ਉਹ ਰੋਜ਼ਾਨਾ ਇੱਕ ਇੱਕ ਦਾਣਾ ਗੁਰੂ ਘਰ ਦਿਆਂ ਲੰਗਰਾਂ ਵਿੱਚ ਲੈ ਕੇ ਆਉਂਦੇ ਸਨ, ਜਿਸ ਕਰਕੇ ਤੇਰੀ ਹਾਲਤ ਇਹ ਗਰੀਬੀ ਤੋਂ ਅਮੀਰੀ ਵਾਲੇ ਪਾਸੇ ਚਲੀ ਗਈ, ਤੂੰ ਹੁਣ ਅਮੀਰ ਬਣ ਗਿਆ, ਘਰ ਤੇਰੇ ਪੱਕੇ ਹੋ ਗਏ ਤੇ ਗੁਰੂ ਕੇ ਲੰਗਰਾਂ ਵਿੱਚ ਉਹ ਦਾਣਾ ਆਣਾ ਹੁਣ ਬੰਦ ਹੋ ਗਿਆ, ਜਿਸ ਕਰਕੇ ਹੁਣ ਤੂੰ ਫੇਰ ਗਰੀਬੀ ਦੀ ਅਵਸਥਾ ਤੇ ਆ ਗਿਆ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਦਸਵੰਧ ਦੇਣਾ ਕੀਤਾ ਹੈ। ਪਰ ਗੁਰਮੁਖੋ, ਮੈਂ ਉਹਨਾਂ ਵਿਅਕਤੀਆਂ ਨੂੰ ਅੱਗੇ ਬੇਨਤੀ ਕਰਦਾ ਜਿਹੜੇ ਠੱਗੀਆਂ ਠੋਰੀਆਂ ਮਾਰ ਕੇ ਦਸਵੰਧ ਗੁਰੂ ਘਰਾਂ ਵਿੱਚ ਦੇ ਕੇ ਆਉਂਦੇ ਨੇ। ਅੱਜ ਤੁਸੀਂ ਮੰਦਰਾਂ ਵਿੱਚ ਚਲੇ ਜਾਓ, ਅੱਜ ਤੁਸੀਂ ਗੁਰਦੁਆਰਿਆਂ ਵਿੱਚ ਚਲੇ ਜਾਓ, ਸਾਡਾ ਮਨ ਨਹੀਂ ਟਿਕਦਾ, ਸਾਡਾ ਮਨ ਇਕਾਗਰ ਨਹੀਂ ਹੁੰਦਾ, ਕਿਉਂਕਿ ਉਹ ਧਨ ਦੇ ਅੰਦਰ, ਉਸ ਮਾਇਆ ਦੇ ਅੰਦਰ, ਉਸ ਲੰਗਰ ਦੇ ਅੰਦਰ ਵੀ ਐਸੇ ਐਸੇ ਲੋਕਾਂ ਦੀ ਮਾਇਆ ਪਈ ਹੁੰਦੀ ਹੈ ਗੁਰਮੁਖੋ, ਜਿਹੜੇ ਵਿਸ਼ੇ ਵਿਕਾਰ ਕਰਕੇ, ਮਾੜੇ ਕਰਮ ਕਰਕੇ ਮਾਇਆ ਗੁਰੂ ਘਰ ਦੇ ਆਉਂਦੇ ਨੇ, ਪਰ ਉਹਦਾ ਜਿਹੜਾ ਫਲ ਹੈ ਉਹ ਭੁਗਤਣਾ ਆਮ ਜਨਤਾ ਨੂੰ ਪੈਂਦਾ ਹੈ। ਚੰਗੇ ਚੰਗੇ ਨਾਮ ਭਜਨ ਸਿਮਰਨ ਕਰਨ ਵਾਲਿਆਂ ਦੀਆਂ ਜਿਹੜੀਆਂ ਰੂਹਾਂ ਨੇ, ਜੇਕਰ ਗੁਰਮੁਖੋ ਉਹਨਾਂ ਨੂੰ ਕਿਸੇ ਐਸਾ ਅੰਨ ਮਿਲ ਜਾਵੇ ਜਿਹੜਾ ਅੰਨ ਗਲਤ ਪੈਸੇ ਨਾਲ ਕਮਾਇਆ ਜਾਵੇ, ਤੇ ਉਹਨਾਂ ਦੀ ਬਿਰਤੀ ਜਿਹੜੀ ਹੈ ਉਹ ਗੁਰਮੁਖੋ ਆਕਾਸ਼ ਤੋਂ ਥੱਲੇ ਆ ਡਿੱਗਦੀ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਦੂਸਰਾ ਬਚਨ ਦ੍ਰਿੜ ਕਰਾਇਆ ਕਿ ਖਾਲਸਾ ਜੀ, ਆਪ ਜੀ ਨੇ ਦਸਵੰਧ ਜਿਹੜਾ ਹੈ ਉਹ ਗੁਰੂ ਘਰ ਦੇਣਾ ਹੈ। ਇੱਥੇ ਦਸਵੰਧ ਦਾ ਮਤਲਬ ਕੱਲਾ ਮਾਇਆ ਦੇ ਨਾਲ ਨਹੀਂ ਹੈ, ਦਸਵੰਧ ਸਾਡਾ ਸਿਮਰਨ ਵੀ ਬਣਦਾ ਹੈ। ਭਾਵ ਜਿਹੜੇ ਚੌਵੀ ਘੰਟੇ ਸਾਨੂੰ ਮਿਲੇ ਨੇ ਨਾ, ਉਹਨਾਂ ਦੇ ਵਿੱਚ ਦੋ ਘੰਟੇ ਚੌਵੀ ਮਿੰਟ ਜਿਹੜਾ ਸਿਮਰਨ ਹੈ ਉਹ ਸਾਡਾ ਦਸਵੰਧ ਜਿਹੜਾ ਹੈ ਉਹ ਗੁਰੂ ਕੇ ਘਰ ਬਣਦਾ ਹੈ ਕਿ ਅਸੀਂ ਦੋ ਘੰਟੇ ਚੌਵੀ ਮਿੰਟ ਰੋਜ਼ਾਨਾ ਸਿਮਰਨ ਕਰਨਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨਾਲ ਜਦੋਂ ਉਦਾਸੀਆਂ ਤੇ ਨਿਕਲੇ ਨੇ ਨਾ, ਤੇ ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਨਗਰ ਦੇ ਵਿੱਚ ਦੇਖਿਆ ਕਿ ਮੜੀਆਂ ਤੇ ਉੱਪਰ ਲਿਖਿਆ ਹੋਇਆ ਕਿਸੇ ਦੀ ਉਮਰ ਦੋ ਸਾਲ, ਕਿਸੇ ਦੀ ਉਮਰ ਪੰਜ ਸਾਲ, ਕਿਸੇ ਦੀ ਉਮਰ ਇੱਕ ਸਾਲ, ਕਿਸੇ ਦੀ ਉਮਰ ਚਾਰ ਮਹੀਨੇ। ਮਹਾਰਾਜ ਨੇ ਪੁੱਛਿਆ ਕਿ ਭਾਈ ਇਹ ਕੀ ਖੇਡ ਹੈ, ਤੁਹਾਡੇ ਨਗਰ ਵਿੱਚ ਕੋਈ ਜਵਾਨ ਨਹੀਂ ਹੁੰਦਾ, ਬੁੱਢੇ ਹੀ ਮਰ ਜਾਂਦੇ, ਮਾਫ ਕਰਨਾ ਬੱਚੇ ਹੀ ਮਰ ਜਾਂਦੇ ਨੇ, ਜੰਮਦਿਆਂ ਹੀ ਮਰ ਜਾਂਦੇ ਨੇ। ਤੇ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਮਹਾਰਾਜ ਜੀ ਇਹ ਜਦੋਂ ਜੰਮਦੇ ਨੇ, ਜੰਮਣ ਤੋਂ ਬਾਅਦ ਜਦੋਂ ਜਿੰਨਾ ਵੀ ਇਹਨਾਂ ਦਾ ਸਿਮਰਨ ਹੁੰਦਾ ਦੋ ਘੰਟੇ ਚਾਰ ਘੰਟੇ, ਉਹ ਅਸੀਂ ਨੋਟ ਕਰ ਲੈਂਦੇ ਆ, ਤੇ ਜਦੋਂ ਫਿਰ ਸੰਸਾਰ ਤੋਂ ਜਾਂਦਾ ਉਹ ਟਾਈਮ ਜਿਤਨਾ ਜੋੜ ਕਰਕੇ ਇਹਨਾਂ ਦੀ ਆਯੂ ਬਣਦੀ ਹੈ ਨਾ, ਉਹ ਆਯੂ ਫਿਰ ਇਹਨਾਂ ਦੀ ਇਹ ਜਿਹੜੀ ਮੜੀ ਹੈ ਇਹਦੇ ਉੱਪਰ ਲਿਖੀ ਜਾਂਦੀ ਹੈ। ਇਸ ਕਰਕੇ ਸਾਡਾ ਇਹ ਵੀ ਫਰਜ਼ ਬਣਦਾ ਹੈ ਕਿ ਅਸੀਂ ਨਾਮ ਜਪਣਾ ਹੈ, ਸਿਮਰਨ ਕਰਨਾ ਹੈ, ਭਜਨ ਬੰਦਗੀ ਕਰਨੀ ਹੈ, ਇਹ ਦਸਵੰਧ ਸਾਡਾ ਦੇਣਾ ਬਣਦਾ ਹੈ। ਜੇਕਰ ਜਿਹੜੀ ਮਾਇਆ ਨਾ ਇਹ ਖੂਹ ਦੇ ਪਾਣੀ ਦੀ ਨਿਆਈ ਹੈ, ਜੇਕਰ ਖੂਹ ਦੇ ਪਾਣੀ ਦੇ ਵਿੱਚੋਂ ਅਸੀਂ ਪਾਣੀ ਕੱਢਦੇ ਰਵਾਂਗੇ, ਉਹ ਖੂਹ ਦਾ ਪਾਣੀ ਮਿੱਠਾ ਵੀ ਰਵੇਗਾ, ਉਹ ਖੂਹ ਦਾ ਪਾਣੀ ਸਾਫ਼ ਵੀ ਰਵੇਗਾ। ਜੇਕਰ ਗੁਰਮੁਖੋ ਉਹ ਖੂਹ ਦਾ ਪਾਣੀ ਖੜ ਗਿਆ, ਉਸ ਪਾਣੀ ਵਿੱਚੋਂ ਮਿੱਠਾਪਨ ਵੀ ਚਲਾ ਜਾਣਾ ਹੈ, ਉਸ ਪਾਣੀ ਦੇ ਵਿੱਚ ਗੰਦਗੀ ਵੀ ਆ ਜਾਣੀ ਹੈ। ਇਸੇ ਤਰ੍ਹਾਂ ਜੇਕਰ ਅਸੀਂ ਇਸ ਮਾਇਆ ਨੂੰ, ਇਸ ਮਾਇਆ ਨੂੰ, ਇਸ ਧਨ ਨੂੰ, ਇਸ ਪੈਸੇ ਨੂੰ ਗੁਰੂ ਘਰ ਵਿੱਚ ਨਾ ਲੈ ਕੇ ਗਏ, ਗੁਰੂ ਘਰ ਵਿੱਚ ਦਸਵੰਧ ਨਾ ਦਿੱਤਾ, ਤੇ ਸਤ ਜਾਣਿਓ ਇਹ ਮਾਇਆ ਨੇ ਅੰਤਕਾਲ ਨੂੰ ਸਾਨੂੰ ਦੁੱਖ ਹੀ ਦੇਣਾ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਦੂਸਰਾ ਬਚਨ ਦ੍ਰਿੜ ਕਰਵਾਇਆ ਕਿ ਖਾਲਸਾ ਜੀ, ਆਪ ਜੀ ਨੇ ਜੋ ਦਸਵੰਧ ਹੈ ਉਹ ਗੁਰੂ ਘਰ ਦੇਣਾ ਹੈ।